ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Kultar Singh Sandhwan ਕੱਲ੍ਹ ਤੱਤੇ ਹੋਏ ਸੀ, ਖਾਸ ਕਰਕੇ ਦੂਸਰੀਆਂ ਪਾਰਟੀਆਂ ਵੱਲੋਂ ਵਿਰੋਧ ਕੀਤਾ ਗਿਆ। ਦੂਸਰੀਆਂ ਪਾਰਟੀਆਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਸੂਬੇ ਦੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ, ਉਹਨਾਂ ਦੀ ਪਿੱਠ ਦੇ ਪਿੱਛੇ ਛੁਰਾ ਮਾਰਿਆ ਹੈ, ਕਿਉਂਕਿ ਕੱਲ੍ਹ ਤੋਂ ਲੈ ਕੇ ਹੁਣ ਤੱਕ ਦਾ ਮਾਹੌਲ ਕਿਸਾਨਾਂ ਦੇ ਹੱਕ ਵਿੱਚ ਨਹੀਂ ਹੈ, ਕਿਉਂਕਿ ਸੱਤ ਸੌ ਤੋਂ ਪਲੱਸ ਕਿਸਾਨ ਜਿਹੜੇ ਨੇ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਵੱਡੀ ਕਾਰਵਾਈ ਕੀਤੀ ਜਾਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜੇਕਰ ਇਹਨਾਂ ਵੱਲੋਂ ਫਿਰ ਦੁਬਾਰਾ ਧਰਨੇ ਦਿੱਤੇ ਜਾਣਗੇ। Kultar Singh Sandhwan ਨੇ ਕਿਹਾ ਸੀ ਕਿ ਅਸੀਂ ਇਸ ਕਰਕੇ ਪੰਜਾਬ ਅਤੇ ਹਰਿਆਣਾ ਦਾ ਖਨੌਰੀ ਬਾਰਡਰ ਖੁਲਵਾਇਆ ਹੈ, ਦਿੱਲੀ ਦਾ ਸ਼ੰਭੂ ਬਾਰਡਰ ਇਸ ਕਰਕੇ ਉਖਾੜਿਆ ਹੈ ਕਿਉਂਕਿ ਉੱਥੇ ਕਿਸਾਨ ਬਾਰਡਰ ਬੰਦ ਕਰਕੇ ਬੈਠੇ ਹੋਏ ਸੀ। ਉਹਨਾਂ ਦੇ ਬਾਰਡਰ ਬੰਦ ਕਰਨ ਦੇ ਨਾਲ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ, ਉਦਯੋਗ ਪ੍ਰਭਾਵਿਤ ਹੋ ਰਿਹਾ ਸੀ। ਇਸ ਕਰਕੇ ਪੰਜਾਬ ਦੇ ਲੋਕ ਨਸ਼ੇ ਦੇ ਆਦੀ ਹੋ ਗਏ ਸੀ, ਯਾਨੀ ਕਿ ਪੰਜਾਬ ਦੇ ਨੌਜਵਾਨ ਜਿਹੜੇ ਨੇ ਨਸ਼ਾ ਇਸ ਕਰਕੇ ਕਰ ਰਹੇ ਨੇ ਕਿਉਂਕਿ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪੰਜਾਬ ਅਤੇ ਹਰਿਆਣਾ ਦਾ ਖਨੌਰੀ ਬਾਰਡਰ ਬੰਦ ਕੀਤਾ ਹੋਇਆ ਹੈ ਕਿਸਾਨਾਂ ਵੱਲੋਂ, ਦੂਸਰੇ ਪਾਸੇ ਦਿੱਲੀ ਦਾ ਸ਼ੰਭੂ ਬਾਰਡਰ। ਇਸ ਕਰਕੇ ਪੰਜਾਬ ਦੇ ਪੰਜਾਬ ਵਿੱਚ ਬੇਰੁਜ਼ਗਾਰੀ ਵਧੀ ਹੈ, ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਬੇਰੁਜ਼ਗਾਰੀ ਕਰਕੇ ਨਸ਼ਾ ਕਰ ਰਹੇ ਨੇ। ਇਸ ਤਰ੍ਹਾਂ ਦੀ ਕੱਲ੍ਹ ਬਿਆਨਬਾਜ਼ੀ ਦਿੱਤੀ ਗਈ ਸੀ। ਅੱਜ ਪ੍ਰਗਟ ਸਿੰਘ ਵੱਲੋਂ ਇਹ ਸਿੱਧਾ ਚੈਲੰਜ ਕੀਤਾ ਗਿਆ ਕਿ ਤੁਹਾਡੇ ਕੋਲ ਅੰਕੜੇ ਹੈ ਨੇ, ਤੁਸੀਂ ਇਸ ਗੱਲ ਦਾ ਸਪਸ਼ਟੀਕਰਨ ਦਿਓ। ਲੇਕਿਨ ਤੱਤੇ ਹੋ ਗਏ Kultar Singh Sandhwan Pargat Singh ਨੂੰ ਲੈ ਕੇ, ਜੋ ਮੌਜੂਦਾ congress ਪਾਰਟੀ ਦੇ ਵਿਧਾਇਕ ਨੇ ਹਲਕਾ ਜਲੰਧਰ ਤੋਂ। ਉਹਨਾਂ ਕਿਹਾ ਮੈਂ ਇਹ ਗੱਲ ਕਹੀ ਨਹੀਂ, ਲੇਕਿਨ ਬਾਅਦ ਵਿੱਚ ਪ੍ਰਗਟ ਸਿੰਘ ਨੇ ਉਹ ਵੀਡੀਓ ਦਿਖਾ ਦਿੱਤੀ ਜਿਹੜੀ Kultar Singh Sandhwan ਨੂੰ ਕਿ ਆਹ ਤੁਸੀਂ ਗੱਲ ਕਹੀ ਹੈ ਕਿ ਕਿਸਾਨਾਂ ਦੇ ਧਰਨਿਆਂ ਦੀ ਵਜ੍ਹਾ ਦੇ ਨਾਲ, ਕਿਸਾਨਾਂ ਦੇ ਧਰਨਿਆਂ ਦੇ ਬਦੌਲਤ ਪੰਜਾਬ ਦੇ ਵਿੱਚ ਨਸ਼ੇ ਵਧੇ ਹੋਏ ਨੇ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵਧੀ ਹੋਈ ਹੈ, ਪੰਜਾਬ ਦੇ ਵਿੱਚ ਉਦਯੋਗ ਜਿਹੜਾ ਹੈ ਦਿਨ ਪਰ ਦਿਨ ਘਟਦਾ ਜਾ ਰਿਹਾ ਹੈ। ਉਹਨੇ ਕਿਹਾ ਅਯੋ ਉਦਯੋਗ ਅਸੀਂ ਸਹੀ ਗੱਲ ਕਹਿੰਦੇ ਹਾਂ, ਕਾਰੋਬਾਰੀਆਂ ਦੇ ਜਿਹੜਾ ਹੈ ਵਪਾਰ ਦੇ ਵਿੱਚ ਘਾਟਾ ਪੂਰਾ ਘਾਟਾ ਪਿਆ ਹੋਵੇਗਾ, ਲੇਕਿਨ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕਿਸਾਨਾਂ ਦੇ ਧਰਨਿਆਂ ਦੇ ਨਾਲ ਪੰਜਾਬ ਦੇ ਵਿੱਚ ਨਸ਼ੇ ਵਧੇ ਨੇ। ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਲੱਗੀ ਹੈ। ਕਿਸਾਨਾਂ ਦੇ ਧਰਨਿਆਂ ਨੂੰ ਲੈ ਕੇ ਇਸ ਗੱਲ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਥੋੜ੍ਹਾ ਜਿਹਾ ਝੁਕੇ, ਮਾਫੀ ਤਾਂ ਨਹੀਂ ਮੰਗੀ, ਥੋੜ੍ਹਾ ਜਿਹਾ ਝੁਕੇ, ਆਪਣੇ ਸ਼ਬਦ ਬਦਲਦੇ ਨਜ਼ਰ ਆਏ ਹੋਏ ਵਿਧਾਨ ਸਭਾ ਦੇ ਸਪੀਕਰ Kultar Singh Sandhwan। ਧੰਨਵਾਦ।